ਬਟਾਲਾ ਰੋਡ ਤੇ ਸਥਿਤ ਅਨੰਦ ਗਰੁੱਪ ਆਫ ਕਾਲਜ ਜੇਠੂਵਾਲਾ ਵਿਖੇ ਅੱਜ ਮਨਾਏ ਗਏ ਮਹਿਲਾ ਦਿਵਸ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਪੁੱਜੇ ਮੁੱਖ ਮਹਿਮਾਨ ਐਸਡੀਐਮ ਡਾਕਟਰ ਹਰਨੂਰ ਕੌਰ ਢਿੱਲੋਂ ਮਜੀਠਾ, ਜਸਬੀਰ ਕੌਰ ਬੀਡੀਪੀ, ਬਲਜੀਤ ਕੌਰ ਜੋਹਲ, ਡਾਕਟਰ ਨੇਹਾ ਸੇਠੀ ਤੇ ਸ਼ਾਇਨੀ ਦੇ ਕਾਲਜ ਪੁੱਜਣ ਤੇ chairman doctor M M Anand, vice chairman doctor Jaswinder Singh Dhillon, managing director Surya Anand, Renu Thakur, principal doctor Kawalbir Kaur, principal Jyoti Saini, vice principal Usha Rani Sareen ਵੱਲੋਂ ਫੁੱਲਾਂ ਦੀ ਵਰਖਾ ਕਰਕੇ ਅਤੇ ਗੁਲਦਸਤੇ ਭੇਟ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਕਾਲਜ ਦੀਆਂ ਵਿਦਿਆਰਥਣਾਂ ਵੱਲੋਂ ਗਿੱਧਾ, ਭੰਗੜਾ, ਸਕਿੱਟ, ਲੋਕ ਗੀਤ ਆਦਿ ਰੰਗਾਰੰਗ ਪੇਸ਼ ਕੀਤਾ ਗਿਆ। ਇਸ ਮੌਕੇ ਐਸਡੀਐਮ ਡਾਕਟਰ ਹਰਨੂਰ ਕੌਰ ਢਿੱਲੋਂ ਮਜੀਠਾ ਨੇ ਕਿਹਾ ਕਿ ਅੱਜ ਦੇ ਅਜੋਕੇ ਸਮੇਂ ਵਿੱਚ ਅਨੰਦ ਕਾਲਜ ਲੜਕੀਆਂ ਨੂੰ ਉਚੇਰੀ ਵਿੱਦਿਆ ਦੇ ਨਾਲ-ਨਾਲ ਖੇਡਾਂ ਪ੍ਰਤੀ ਵੀ ਉਤਸ਼ਾਹ ਕਰ ਰਿਹਾ ਹੈ, ਜਿਸ ਦੀ ਮਿਸਾਲ ਸਿੱਖਿਆ ਅਤੇ ਖੇਡਾਂ ਵਿੱਚ ਵਿਦਿਆਰਥਣਾਂ ਨੇ ਕਈ ਮੱਲਾਂ ਮਾਰੀਆਂ ਅਤੇ ਦੇਸ਼ ਦੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਹੋ ਕੇ ਦੇਸ਼ ਦੀ ਸੇਵਾ ਕਰ ਰਹੀਆਂ ਹਨ, ਜਿਸ ਤੋਂ ਵਿਦਿਆਰਥੀਆਂ ਨੂੰ ਸੇਧ ਲੈਣੀ ਚਾਹੀਦੀ ਹੈ। ਮਹਿਲਾ ਦਿਵਸ ਸਮਾਗਮ 'ਚ ਪੁੱਜੇ ਮੁੱਖ ਮਹਿਮਾਨ ਐਸਡੀਐਮ ਡਾਕਟਰ ਹਰਨੂਰ ਕੌਰ ਢਿੱਲੋਂ ਮਜੀਠਾ, ਡਾਕਟਰ ਬਲਜੀਤ ਕੌਰ ਜੋਹਲ, ਜਸਬੀਰ ਕੌਰ ਬੀਡੀਪੀ ਹੋਰ ਹੋਰ ਪੁੱਜੀਆਂ ਸ਼ਖਸੀਅਤਾਂ ਨੂੰ chairman doctor M M Anand, vice chairman doctor Jaswinder Singh Dhillon, managing director Surya Anand, Renu Thakur, principal doctor Kawalbir Kaur Mahal ਵੱਲੋਂ ਯਾਦਗਾਰੀ ਚਿੰਨ੍ਹ ਦੇ ਵਿਸ਼- ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਦਲਜੀਤ ਸਿੰਘ ਕੋਹਲੀ, ਡਾਕਟਰ ਸਰਬਜੀਤ ਸਿੰਘ ਸਠਿਆਲਾ, ਡਾਕਟਰ ਨੇਹਾ ਸੇਠੀ, ਕਵਲਜੀਤ ਕੌਰ, ਪ੍ਰਿੰਸੀਪਲ ਜੋਤੀ ਸੈਣੀ, ਰੇਨੂ ਠਾਕੁਰ, ਊਸ਼ਾ ਰਾਣੀ ਸਰੀਨ, ਜੇਪੀ ਸ਼ਰਮਾ, ਮਨੋਜ ਚੌਧਰੀ, ਰਾਜਬੀਰ ਕੌਰ, ਰਿਤੂ ਕਾਲੀਆ, ਚਰਨਜੀਤ ਕੌਰ, ਹਰਪ੍ਰੀਤ ਕੌਰ, ਵਰਿੰਦਰਜੀਤ, ਬਲਜੀਤ, ਅਰਵਿੰਦਰ ਡੇਜ਼ੀ, ਰਾਜ ਕਿਰਨ, ਸਾਗਰ, ਬਲਵਿੰਦਰ ਸ਼ਰਮ, ਸਲਮਾ ਸੁ ਸਰੂਚੀਪਾਲ, ਲਵਲੀਨ, ਨਵਪ੍ਰੀਤ, ਜਗਪ੍ਰੀਤ ਕੌਰ, ਸਾਕਸ਼ੀ, ਨੇਹਾ, ਹਰਲੀਨ ਕੌਰ, ਸਪਨਾ ਠਾਕੁਰ, ਹਰਜੀਤ ਕੌਰ, ਹਰਮਨਪ੍ਰੀਤ ਕੌਰ, ਪੂਜਾ, ਕੋਮਲਪ੍ਰੀਤ ਕੌਰ, ਨੀਲਮ, ਕੋਮਲ, ਅਰਪਨ, ਜੋਤੀ, ਨਵਦੀਪ ਕੌਰ, ਈਫਰਾ, ਭੁਪਿੰਦਰ ਕੌਰ, ਰਵਿੰਦਰ ਕੌਰ, ਜਸਪ੍ਰੀਤ ਕੌਰ ਸਮੇਤ ਵੱਡੀ ਗਿਣਤੀ ਵੱਖ-ਵੱਖ ਸ਼ਖਸੀਅਤਾਂ ਦੇ ਵਿਦਿਆਰਥੀ ਸ਼ਾਮਿਲ ਸਨ। ਅਨੰਦ ਗਰੁੱਪ ਆਫ ਕਾਲਜ ਦੇ ਵਾਈਸ ਚੇਅਰਮੈਨ ਡਾਕਟਰ ਜਸਵਿੰਦਰ ਸਿੰਘ ਢਿੱਲੋਂ ਨੇ ਇਸ ਸਮਾਗਮ ਵਿੱਚ ਆਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ। ਗਲੋਬਲ ਪੰਜਾਬੀ ਐਸੋਸੀਏਸ਼ਨ ਨੇ ਵੀ ਇਸ ਸਮਾਗਮ ਨੂੰ ਸਫਲ ਬਣਾਉਣ ਲਈ ਆਪਣਾ ਪੂਰਾ ਯੋਗਦਾਨ ਦਿੱਤਾ।
ਸ਼੍ਰੀ ਦਲਜੀਤ ਸਿੰਘ ਜੀ ਕੋਹਲੀ, ਜੋ ਸਾਡੇ ਦੇਸ਼ ਦੇ ਮਾਣਯੋਗ ਪੂਰਬਲੇ ਪ੍ਰਧਾਨ ਮੰਤਰੀ ਸ਼੍ਰੀ ਮਨਮੋਹਨ ਸਿੰਘ ਜੀ ਦੇ ਬ੍ਰਦਰ ਨੇ, ਉਹਨਾਂ ਬਾਰੇ ਮੈਨੂੰ ਜਾਣਕਾਰੀ ਮਿਲੀ। ਹੋਰ ਸਾਡੇ ਵਿੱਚ ਮੌਜੂਦ ਮੈਡਮ ਬਲਜੀਤ ਸੋਹਲ, ਇਹਨਾਂ ਨੂੰ ਮੈਂ ਪਹਿਲਾਂ ਨਹੀਂ ਮਿਲੀ, ਸੋ ਇਹਨਾਂ ਬਾਰੇ ਵੀ ਪਤਾ ਲੱਗਾ। ਸ਼੍ਰੀ ਸਮਾਈਲੀ ਸੋਹਲ ਜੀ, ਸ਼ਾਈਨੀ ਸੋਹਲ ਜੀ, ਮੈਡਮ ਸੇਠੀ ਜੀ। ਸੋ ਇਹੋ ਜਿਹੇ ਸਮਾਗਮ ਇੱਕ ਬਹੁਤ ਹੀ ਅੱਛੀ ਓਪਰਚੁਨਿਟੀ ਹੈ, ਜਿਹਦੇ ਵਿੱਚ ਸਾਨੂੰ ਇਹੋ ਜਿਹੀਆਂ ਪਰਸਨੈਲਿਟੀਜ਼ ਨਾਲ ਮਿਲਣ ਦਾ ਮੌਕਾ ਮਿਲਦਾ ਅਤੇ ਇਹਨਾਂ ਦੀਆਂ ਅਕੰਪਲਿਸ਼ਮੈਂਟਸ, ਇਹਨਾਂ ਦੀਆਂ ਪ੍ਰਾਪਤੀਆਂ ਤੋਂ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ। ਪਿਆਰੇ ਬੱਚਿਓ, ਅੱਜ ਦਾ ਜੋ ਅਸੀਂ ਦਿਨ ਮਨਾ ਰਹੇ ਹਾਂ, ਵੂਮਨ ਐਮਪਾਵਰਮੈਂਟ, ਇਸ ਦੇ ਥੀਮ ਬਾਰੇ ਸ਼੍ਰੀ ਜਸਵਿੰਦਰ ਸਿੰਘ ਢਿੱਲੋਂ ਜੀ ਨੇ ਵੀ ਜ਼ਿਕਰ ਕੀਤਾ, Invest in women and accelerate progress. ਇਸ ਤੋਂ ਭਾਵ ਕਿ ਜਦੋਂ ਅਸੀਂ ਕਿਸੇ ਲੜਕੀ ਦੀ ਪੜ੍ਹਾਈ ਵਿੱਚ ਇਨਵੈਸਟ ਕਰਦੇ ਹਾਂ, ਤਾਂ ਸਿਰਫ ਅਸੀਂ ਲੜਕੀ ਦੀ ਪਰਸਨੈਲਿਟੀ ਨੂੰ ਗਰੂਮ ਨਹੀਂ ਕਰਦੇ, ਉਸ ਦੇ ਨਾਲ ਦੋ ਦੋ ਪਰਿਵਾਰਾਂ ਦਾ ਪੱਧਰ ਵੀ ਉਤਾਂਹ ਚੁੱਕਦੇ ਹਾਂ। ਉਹ ਆਪਦੇ ਪਰਿਵਾਰ ਨੂੰ ਵੀ ਉਤਾਂਹ ਚੁੱਕਦੀ ਹੈ ਤੇ ਜਿਸ ਪਰਿਵਾਰ ਵਿੱਚ ਉਹ ਵਿਆਹ ਕੇ ਜਾਂਦੀ ਹੈ, ਉਸ ਦਾ ਜੀਵਨ ਪੱਧਰ ਤੇ ਸ਼ੈਲੀ ਨੂੰ ਵੀ ਇੰਪਰੂਵ ਕਰਦੀ ਹੈ। ਤੁਸੀਂ ਇੱਥੇ ਬਹੁਤ ਹੀ ਅੱਛੇ ਵਿੱਦਿਅਕ ਅਦਾਰੇ ਵਿੱਚ ਸਿੱਖਿਆ ਪ੍ਰਾਪਤ ਕਰ ਰਹੇ ਹੋ, ਤਾਂ ਮੈਂ ਮੰਨਦੀ ਹਾਂ ਕਿ ਬਹੁਤ ਹੀ ਸਕਸੈਸਫੁਲ ਐਗਜ਼ਾਮਪਲ ਹੈ ਵੂਮਨ ਐਮਪਾਵਰਮੈਂਟ ਦੀ ਕਿ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਇੰਨੇ ਅੱਛੇ ਐਜੂਕੇਸ਼ਨਲ ਇੰਸਟੀਟਿਊਸ਼ਨ ਵਿੱਚ।
ਕਰਕੇ ਅਸੀਂ ਉਹਨੂੰ ਔਨ the Eve of ਜਿਹੜਾ ਇੰਟਰਨੈਸ਼ਨਲ ਵੂਮਨ ਡੇ, ਇਸ ਦਿਨ ਨੂੰ ਅਸੀਂ ਮਨਾ ਰਹੇ ਹਾਂ। ਮੈਂ ਸਾਡੇ ਚੇਅਰਮੈਨ ਡਾਕਟਰ ਐਮ ਐਮ ਆਨੰਦ ਜੀ, ਡਾਕਟਰ ਸੂਰਿਆ ਆਨੰਦ ਜੀ and Principal, Women College, College of Education and Nursing College and staff, students ਦਾ ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਇਸ ਫੰਕਸ਼ਨ ਦੀ ਤਿਆਰੀ ਕੀਤੀ। ਐਂਡ ਸਭ ਤੋਂ ਵੱਧ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਜਦੋਂ ਵੀ ਕਦੀ ਕੋਈ ਅਜਿਹਾ ਦਿਨ ਮਨਾਉਂਦੇ ਹਾਂ, ਖਾਸ ਕਰਕੇ ਇੰਟਰਨੈਸ਼ਨਲ ਵੂਮਨ ਡੇ, ਜਿਹਦੇ ਵਿੱਚ ਜਿਹਨੂੰ ਪੂਰੇ ਏਸ਼ੀਆ।
ਸਭ ਤੋਂ ਮਜ਼ੇ ਦੀ ਗੱਲ ਹੈ ਕਿ ਮੈਂ ਜਦੋਂ ਇੱਥੇ ਐਂਟਰ ਕੀਤੀ, ਮੈਨੂੰ ਬਾਹਰੋਂ ਇੰਨਾ ਖੂਬਸੂਰਤ ਲੱਗਿਆ, ਇੰਨੀ ਵਧੀਆ ਬਿਲਡਿੰਗ ਸੀ, ਤੇ ਜਦੋਂ ਮੈਂ ਇਸ ਹਾਲ ਦੇ ਵਿੱਚ ਆਈ ਤੇ ਉਦੋਂ ਮੈਂ ਦੇਖਿਆ ਕਿ ਤੁਸੀਂ ਸਾਰਿਆਂ ਨੇ ਸੂਟ ਹੀ ਬੜੇ ਸੋਹਣੇ ਪਾਏ ਹੋਏ ਨੇ।
ਇੱਕ ਤੋਂ ਇੱਕ ਵੱਧ ਕੇ ਸੂਟ ਪਾਏ ਹੋਏ ਨੇ ਤੇ ਮੈਂ ਸੋਚਿਆ ਕਿ ਮੇਰਾ ਡਿਸੀਜਨ ਬੜਾ ਸਹੀ ਸੀ ਕਿ ਜਿਹੜਾ ਮੈਂ ਅੱਜ ਸੂਟ ਪਾ ਕੇ ਆਈ। ਨਾਰਮਲੀ ਤੁਸੀਂ ਜੇ ਮੈਨੂੰ ਦੇਖੋਗੇ ਤੇ ਮੋਸਟਲੀ ਮੈਂ ਵੈਸਟਰਨ ਡਰੈਸਸ ਵਿੱਚ ਜਾਂ ਕੋਟ ਪੈਂਟ 'ਚ ਹੁੰਦੀ ਹਾਂ, because due to Apex Council member in Punjab Cricket Association ਔਰ as a first class cricketer, ਤੇ ਉਹ ਮੈਨੂੰ ਫਿਰ ਉਸ ਹਿਸਾਬ ਨਾਲ ਕਾਰਪੋਰੇਟ ਲੁੱਕ ਦੇ ਵਿੱਚ ਰਹਿਣਾ ਪੈਂਦਾ। ਬਟ ਜੇ ਤੁਸੀਂ ਮੈਨੂੰ ਟੈਲੀਵਿਜ਼ਨ ਤੇ ਬਹੁਤ ਸਾਰੇ ਲੋਕਾਂ ਨੇ ਦੇਖਿਆ ਵੀ ਹੋਵੇਗਾ ਐਂਡ ਬਹੁਤ ਸਾਰੇ ਕੁਛ ਅੱਜ ਸ਼ਾਇਦ ਪਹਿਲੀ ਵਾਰੀ ਦੇਖ ਰਹੇ ਹੋਣਗੇ ਤੇ ਪਹਿਚਾਨ ਰਹੇ ਹੋਣਗੇ, ਮੈਡਮ ਨੂੰ ਕਿਤੇ ਦੇਖਿਆ ਹੈ। ਪਤਾ ਨਹੀਂ ਹੁਣ ਪੀਟੀਸੀ ਪੰਜਾਬੀ ਤੇ ਦੇਖਿਆ ਜਾਂ ਜ਼ੀ ਪੰਜਾਬੀ ਤੇ ਦੇਖਿਆ ਜਾਂ ਕਿੱਥੇ ਦੇਖਿਆ। ਸੋ ਮੈਂ ਤੁਹਾਨੂੰ ਥੋੜਾ ਜਿਹਾ ਰਿਵਾਈਂਡ ਕਰ ਦਿੰਦੀ ਹਾਂ। ਤੁਸੀਂ ਜੇ ਜਾਰਡਨ ਸੰਧੂ ਦਾ ਗਾਣਾ ਦੇਖਿਆ ਹੋਏਗਾ ਨਾ, ਮੁੱਛ ਫੁੱਟ ਗਈ ਗੱਭਰੂ ਨੂੰ ਨੀ ਗੁੱਤ ਤੇਰੇ ਨਾਲ ਬਣਨ ਨੂੰ ਕਾਲੀ, ਸੋ ਉਹਦੇ ਵਿੱਚ ਮੈਂ ਹੀ ਸੀ। ਗੁੱਤ ਮੇਰੀ ਅਸਲੀ ਨਹੀਂ ਸੀ।
Thank uh, from the bottom of my heart the managing committee of Anand Colleges, uh, Dhillon sir, uh, for uh, you know acknowledging me and uh, giving me so much of love and honor and inviting me over here and experience such joy with you.